ਨਾ ਤੇਰੀ ਗੱਲ ਮੈਂ ਮੰਮੀ ਨਾਲ। ਮੰਮੀ ਨਾਲ ਗੱਲ ਕਰਿਓ।
ਕਿਹਦੇ ਨਾਲ?
ਤੁਹਾਡੀ ਬਹੂ ਆ।
ਮੇਰੀ ਬਹੂ?
ਹਾਂ।
ਕਿਹੜੀ ਮੇਰੀ ਬਹੂ?
ਮੈਂ ਕੁੜੀ ਪਸੰਦ ਕੀਤੀ ਹੋਈ ਹੈ ਕੋਈ, ਕਰ ਲਓ ਗੱਲ।
ਹੈਲੋ, ਸਤਿ ਸ਼੍ਰੀ ਅਕਾਲ ਮੰਮਾ।
ਸਤਿ ਸ਼੍ਰੀ ਅਕਾਲ ਬੇਟੇ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ?
ਹਾਂਜੀ, ਮੈਂ ਵੀ ਠੀਕ ਆ, ਤੁਸੀਂ ਠੀਕ ਹੋ?
ਹਾਂਜੀ ਹਾਂਜੀ।
ਹਾਂਜੀ, ਮੈਨੂੰ ਦੱਸ ਰਹੇ ਸੀਗੇ ਕਿ ਨਹੀਂ ਠੀਕ ਹੈਗੇ ਤੁਸੀਂ।
ਸਰੀਰ ਥੋੜਾ ਜਿਹਾ ਦੁਖਦਾ ਹੈ, ਦਰਦਾਂ ਦੁਰਦਾਂ ਦੀਆਂ ਹੁੰਦੀਆਂ ਗੋਡਿਆਂ ਗਿੱਟਿਆਂ 'ਚ।
ਤੁਸੀਂ ਆਪਣਾ ਧਿਆਨ ਰੱਖਿਆ ਕਰੋ। ਜਦੋਂ ਮੈਂ ਆ ਗਈ ਨਾ, ਉਦੋਂ ਮੈਂ ਆਪੇ ਪੂਰਾ ਤੁਹਾਡਾ ਧਿਆਨ ਰੱਖ ਲੂੰਗੀ। ਤੁਸੀਂ ਮੈਡੀਸਨ ਆਪਣੀ ਟਾਈਮ ਤੇ ਲਿਆ ਕਰੋ। ਹਾਂਜੀ, ਤੇ ਕੰਮ ਕੁਮ ਜ਼ਿਆਦਾ ਨਾ ਕਰਿਆ ਕਰੋ। ਮੈਂ ਆ ਗਈ ਨਾ, ਫਿਰ ਤੁਹਾਨੂੰ ਮੈਂ ਕੋਈ ਕੰਮ ਨਹੀਂ ਕਰਨ ਦੇਣਾ ਹੈਗਾ। ਬਸ ਤੁਹਾਡਾ ਧਿਆਨ ਰੱਖਣਾ, ਮੈਂ ਆਪਣੇ ਆਪ ਮੈਡੀਸਨ ਦੇ ਦਿਆ ਕਰੂੰਗੀ। ਬਸ ਤੁਸੀਂ ਓਨੀ ਦੇਰ ਆਪਣਾ ਧਿਆਨ ਰੱਖ ਲਓ।
ਠੀਕ ਹੈ, ਠੀਕ ਹੈ ਪੁੱਤਰ, ਠੀਕ ਹੈ।
ਚਲੋ ਠੀਕ ਆ ਮੰਮਾ, ਮੈਂ ਪੜ੍ਹ ਲਾਂ ਫਿਰ।
ਸਤਿ ਸ਼੍ਰੀ ਅਕਾਲ। ਕਿਹੜੀ ਕੁੜੀ ਹੈ?
ਤੁਹਾਡੀ ਬਹੂ ਆ, ਕੁੜੀ ਪਸੰਦ ਕੀਤੀ ਦੀ ਆ ਮੈਂ।
ਦੇਖ ਕੇ ਕਰੀ ਕਿਤੇ, ਐਵੇਂ ਨਾ ਕਿਤੇ ਜੋ ਕੋਈ ਉਹੋ ਜਿਹੀ ਹੈ ਨਹੀਂ ਕੋਈ।
ਉਹ ਮਾਤਾ ਮਾਤਾ ਵੇਖਿਓ ਤੁਹਾਨੂੰ ਕਿੰਨੀ ਐਸ਼ ਹੋਣੀ ਆ। ਮੈਂ ਕਿਹਾ ਇੰਨੀ ਪੜੀ ਲਿੱਖੀ ਨੂੰਹ ਲੈ ਕੇ ਆਉਣੀ ਆ ਨਾ ਮੈਂ, ਪੂਰੇ ਪਿੰਡ 'ਚ ਇਹੋ ਜਿਹੀ ਨੂੰਹ ਨਹੀਂ ਹੋਣੀ। ਹਾਂ ਤੁਹਾਡੀ, ਮੈਂ ਕਿਹਾ ਹਾਂ, ਤੈਨੂੰ ਬਹਿ ਕੇ ਖਵਾਉਣੀਆਂ ਨੇ।
ਅੱਛਾ, ਸੋਹਣੀ ਹੈ ਕੁੜੀ?
ਮੈਂ ਕਿਹਾ ਸੋਹਣੀ ਵੀ ਮਾਤਾ ਰੱਜ ਕੇ ਆ ਤੇ ਇੰਨੀ ਪੜੀ ਲਿੱਖੀ ਆ ਨਾ, ਪੂਰੇ ਪਿੰਡ 'ਚ ਇੰਨੀ ਪੜ੍ਹੀ ਹੋਈ ਨੂੰਹ ਨਹੀਂ ਹੋਣੀ।
ਘਰ ਸੰਭਾਲ ਲਏਗੀ ਨਾ?
ਘਰ ਛੱਡੋ, ਪੂਰਾ ਦੇਸ਼ ਸੰਭਾਲ ਲਵੇ। ਹਾਂ, ਇੰਨੀ ਪੜ੍ਹੀ ਦੀ ਆ, ਬਹੁਤ ਪੜ੍ਹੀ ਲਿੱਖੀ ਆ।
ਅੱਛਾ, ਕਿੰਨੀਆਂ ਪੜ੍ਹੀ ਹੈ?
ਇਹ ਨਹੀਂ ਪਤਾ ਕਿੰਨੀਆਂ ਪੜ੍ਹੀ ਆ, ਮਤਲਬ ਬਹੁਤ ਪੜ੍ਹੀ ਲਿੱਖੀ ਆ।
ਪੜ੍ਹੀ ਵੀ ਹੈ ਕਿ ਐਵੇਂ ਤੈਨੂੰ ਕਹਿ ਦਿੱਤਾ ਉਹਨੇ ਕਿ ਪੜ੍ਹੀ ਹੈ?
ਉਹ ਮਾਤਾ ਏਡੀਆਂ ਮੋਟੀਆਂ ਮੋਟੀਆਂ ਕਿਤਾਬਾਂ ਚੱਕੀ ਫਿਰਦੀ ਆ ਉਹ। ਹਾਂ, ਏਡੀਆਂ ਮੋਟੀਆਂ ਮੋਟੀਆਂ ਕਿਤਾਬਾਂ, ਜਦੋਂ ਮੈਂ ਮਿਲਦਾ ਰਿਹਾ ਮੈਂ ਏਡੀ ਮੋਟੀ ਕਿਤਾਬ ਉਹਦੇ ਹੱਥ 'ਚ ਹੁੰਦੀ ਰਹੀ ਆ।
ਅੱਛਾ,
ਹਾਂ, ਬਹੁਤ ਪੜ੍ਹੀ ਲਿੱਖੀ ਨੂੰਹ ਆ ਤੁਹਾਡੀ। ਤੁਸੀਂ ਬਸ ਮੇਰਾ ਵਿਆਹ ਕਰਾ ਦਿਓ।
ਠੀਕ ਹੈ, ਠੀਕ। ਕੋਈ ਨਹੀਂ, ਕੋਈ ਨੀ, ਤੇਰਾ ਵਿਆਹ ਮੈਂ ਕਰਾ ਦੂੰਗੀ ਜੇ ਮੈਨੂੰ ਪਸੰਦ ਆਏਗੀ ਫੇਰ।
ਹਾਂ,
ਮੈਨੂੰ ਦਿਖਾਈ ਨਾ ਪਹਿਲਾਂ, ਉਹ ਮਿਲਾਈ ਮੈਨੂੰ।
ਤੁਹਾਨੂੰ ਮੈਂ ਵਿਖਾ ਦਿੰਦਾ, ਆਹ ਵੇਖੋ ਫੋਟੋ ਉਹਦੀ। ਹਾਂ ਦੇਖੋ ਤੇ
ਸੋਹਣੀ ਹੈ, ਸੋਹਣੀ ਹੈ ਕੁੜੀ।
ਘਰੇ ਹੋ ਭਾਈ?
ਹਾਂਜੀ, ਆਜੋ ਭੈਣ ਜੀ, ਲੰਘ ਆਓ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ, ਹੋਰ ਸੁਣਾਓ, ਠੀਕ ਠਾਕ?
ਹਾਂਜੀ, ਸਭ ਠੀਕ, ਤੁਸੀਂ ਦੱਸੋ?
ਹਾਂ, ਸਭ ਵਧੀਆ, ਤੁਸੀਂ ਸੁਣਾਓ?
ਮੈਂ ਸੁਣਿਆ ਤੁਸੀਂ ਆਪਣਾ ਮੁੰਡਾ ਵਿਆਹ ਲਿਆ।
ਹਾਂਜੀ ਹਾਂਜੀ, ਵਿਆਹ ਲਿਆ ਭੈਣ ਜੀ।
ਤੁਸੀਂ ਤਾਂ ਭੈਣ ਜੀ ਕਿਸ ਨੂੰ ਕੰਨੋਂ ਕੰਨ ਖਬਰ ਵੀ ਨਹੀਂ ਹੋਣ ਦਿੱਤੀ।
ਕਾਹਨੂੰ ਭੈਣ ਜੀ, ਕਿਤੇ ਪਹਿਲੇ ਹੀ ਕਿਤੇ ਮੁੰਡੇ ਨੇ ਪਸੰਦ ਕੀਤੀ ਦੀ ਸੀਗੀ। ਹਾਂ, ਤੇ ਹੁਣ ਤੇ ਕੁੜੀ ਚੁੰਨੀ ਚੜਾ ਕੇ ਲਿਆਂਦੀ ਅਸੀਂ, ਕਿਸੇ ਰਿਸ਼ਤੇਦਾਰ ਨੂੰ ਨਹੀਂ ਦੱਸਿਆ।
ਚਲੋ ਵਧੀਆ, ਅੱਜ ਕੱਲ੍ਹ ਬੱਚੇ ਕਰਦੇ ਹੀ ਆ। ਹੋਰ ਸੁਣਾਓ, ਨੂੰਹ ਸੋਹਣੀ ਆ ਨਾ? ਕੰਮ ਕੁਮ ਤਾਂ ਕਰ ਲੈਂਦੀ ਆ ਨਾ?
ਕਾਹਨੂੰ ਭੈਣ ਜੀ, ਸੋਹਣੀ ਤੇ ਬਥੇਰੀ ਹੈ ਵਹੁਟੀ, ਪਰ ਕੰਮ ਕੁੰਮ ਨੂੰ ਨਹੀਂ ਹਜੇ ਮੈਂ ਲਾਈ। ਬਾਅਦ ਚੋਂ ਇਹਨਾਂ ਨਹੀਂ ਕਰਨਾ ਕੰਮ, ਆਪੇ ਹੀ ਕਰੇਗੀ ਬਾਅਦ ਦੇ ਵਿੱਚੋਂ। ਪੜ੍ਹੀ ਲਿਖੀ ਬਹੁਤ ਆ, ਮਾਂ ਪਿਓ ਨੇ ਪੜ੍ਹਾਈ ਬੜੀ ਆ। ਹਾਂ।
ਹੋਰ ਸਾਨੂੰ ਵੀ ਮਿਲਾ ਦਿਓ ਫਿਰ ਆਪਣੀ ਨੂੰਹ ਨਾਲ, ਅਸੀਂ ਵੀ ਦੇਖ ਲਈਏ।
ਹਾਂਜੀ ਹਾਂਜੀ, ਕਿਉਂ ਨਹੀਂ ਭੈਣ ਜੀ, ਦੱਸ। ਪ੍ਰੀਤ, ਬਾਹਰ ਆਇਓ ਬੇਟਾ, ਤੁਹਾਡੀ ਆਂਟੀ ਆਈ ਹੈ।
ਕੋ ਉਹਨਾਂ ਨੇ ਐਵੇਂ ਮਾਰੀ ਜਾਣੀ ਜਾਂ ਰਹਿਣ ਦੇ ਤੂੰ।
ਉਹ ਹੁਣੇ ਆਈ ਮੇਰੀ ਜਾਨ, ਦੋ ਮਿੰਟ ਤਾਂ ਦੋ ਮੈਨੂੰ, ਆ ਰਹੀ ਹਾਂ।
ਕਿਤੇ ਬੈਠਣੇ ਵੀ ਨਹੀਂ ਦਿੰਦੇ ਸਾਨੂੰ ਦੋ ਮਿੰਟ ਕੋਲੇ ਤਾਂ।
ਆ ਗਈ ਮੰਮਾ, ਆ ਗਈ ਬਸ।
ਹਾਂਜੀ ਮੰਮਾ, ਆਵਾਜ਼ ਮਾਰੀ ਤੁਸੀਂ?
ਆਂਟੀ ਆਏ ਆ ਤੇਰੇ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ ਪੁੱਤ। ਨੂੰ ਤਾਂ ਤੁਹਾਡੀ ਬੜੀ ਸੋਹਣੀ ਹੈ।
ਅੱਛਾ ਪ੍ਰੀਤ, ਚਾਹ ਬਣਾ ਲਓ ਬੇਟਾ।
ਐਡੀ ਗਰਮੀ 'ਚ ਕੌਣ ਬਣਾਏਗਾ ਚਾਹ? ਨਾਲੇ ਮੈਨੂੰ ਤਾਂ ਚਾਹ ਬਣਾਉਣੀ ਆਉਂਦੀ ਨੀ ਗੀ। ਏਦਾਂ ਕਰਦੀ ਆ, ਕੋਲਡ ਡਰਿੰਕ ਹੀ ਲੈ ਆਉਂਦੀ ਆ। ਕੱਲ ਹਲੇ ਵਿਆਹੀ ਆਈ ਆ ਤੇ ਅੱਜ ਮੈਨੂੰ ਰਸੋਈ 'ਚ ਵੀ ਵਾੜਤਾ ਵਾ। ਹੈਲੋ ਆਂਟੀ ਜੀ।
ਚਾਹ ਬਣਾ ਲੈਣੀ ਸੀ ਪੁੱਤਰ।
ਮੰਮੀ, ਐਡੀ ਗਰਮੀ 'ਚ ਕੌਣ ਪੀਂਦਾ ਚਾਹ?
ਭੈਣ ਜੀ, ਸਹੀ ਤਾਂ ਕਹਿ ਰਹੀ ਹੈ ਬਹੂ, ਠੰਡਾ ਹੀ ਠੀਕ ਹੈ, ਏਡੀ ਗਰਮੀ ਵਿੱਚ ਚਾਹ ਕੌਣ ਪੀਂਦਾ ਹੈ?
ਅਸੀਂ ਵੀ ਭੈਣ ਜੀ ਠੰਡਾ ਹੀ ਪੀਨੇ ਆ। ਇਹ ਤੇ ਮੈਂ ਆਪਣੇ ਜੋਗਾ ਹੀ ਰੱਖੇ ਦਾ ਸੀਗਾ, ਪਰ ਬਹੂ ਨੇ ਤੁਹਾਨੂੰ ਪਾ ਦਿੱਤਾ ਹੈ। ਮੈਂ ਤਾਂ ਹੀ ਕਹਿੰਦੀ ਚਾਹ ਬਣਾ ਲੈਂਦੇ ਆ, ਮੈਂ ਆਪਣੇ ਜੋਗਾ ਰੱਖੇ, ਮਨ ਘਬਰਾਉਣ ਲੱਗ ਜਾਂਦਾ ਨਾ ਕਈ ਵਾਰੀ।
ਚੰਗਾ ਭੈਣ ਜੀ, ਚਲਦੀ ਆ ਮੈਂ।
ਬਹਿ ਜਾਓ ਭੈਣ ਜੀ, ਰੋਟੀ ਰਾਟੀ ਖਾ ਕੇ ਜਾਇਓ।
ਨਹੀਂ ਨਹੀਂ ਭੈਣ ਜੀ, ਚਲਦੀ ਆ ਮੈਂ।
ਤੁਹਾਡੇ ਇੱਥੇ ਨੂੰਹਾਂ ਨੂੰ ਦੇਖਣ ਦਾ ਸ਼ਗਨ ਸ਼ੁਗਨ ਨਹੀਂ ਦਿੰਦੇ? ਕੋਈ ਰਿਵਾਜ ਨਹੀਂ ਹੈਗਾ? ਕੱਲ ਮਾਮੀ ਆਈ ਸੀ, ਉਹ ਵੀ ਨਹੀਂ ਕੁਛ ਦੇ ਕੇ ਗਈ, ਤੇ ਅੱਜ ਆਂਟੀ ਆਈ, ਉਹ ਵੀ ਨਹੀਂ ਕੁਛ ਦੇ ਕੇ ਗਏ, ਏਦਾਂ ਹੀ ਚੱਲ ਜਾਂਦੇ ਆ।
ਮੈਂ ਤਾਂ ਭੁੱਲ ਹੀ ਗਈ ਸੀ ਪੁੱਤ ਪਿਆ ਦੇਣਾ ਕੱਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੇਰੀ ਗੱਲ ਸੁਣ, ਕੋਈ ਭੈਣ ਭਰਾ ਆਂਦਾ ਹੁੰਦਾ ਨਾ, ਏਦਾਂ ਨਹੀਂ ਕਰੀਦਾ ਹੁੰਦਾ। ਜੇ ਕੋਈ ਦੇ ਜਾਵੇ ਤੇ ਠੀਕ ਹੈ, ਜੇ ਕੋਈ ਨਾ ਦਵੇ ਤੇ ਏਦਾਂ ਨਹੀਂ ਜਲੀਲ ਕਰੀਦਾ ਕਿਸੇ ਨੂੰ।
ਦੇਖਿਆ ਨਾ, ਕਢਾ ਲਿਆ ਨਾ ਸੌ ਰੁਪਇਆ, ਏਦਾਂ ਹੀ ਚੱਲ ਜਾਣਾ ਸੀ ਨਾ। ਤੁਸੀਂ ਹੁਣ ਤਾਂ ਹੀ ਤਾਂ ਕੁਛ ਬਣਾਇਆ ਨਹੀਂ ਕਰਦਾ। ਮੈਂ ਦੇਖਿਓ ਤੁਹਾਨੂੰ ਬਣਾ ਕੇ ਦੱਸਦੀ।
ਉਹ ਕੀ ਮਨ ਚ ਸੋਚੂਗੀ?
ਮੰਮੀ, ਮੈਂ ਪੜ੍ਹੀ ਲਿਖੀ ਆ, ਮੈਨੂੰ ਸਭ ਪਤਾ ਵਾ ਕਿਹੜੇ ਬੰਦੇ ਨੂੰ ਕਿੱਦਾਂ ਸਿੱਧਾ ਕਰਦੇ ਆ। ਦੇ ਗਈ ਆ ਨਾ ਸੌ ਰੁਪਇਆ, ਕਢਾ ਲਿਆ ਨਾ ਜਾਣ ਲੱਗੀ ਕੋ।
ਚਲੋ ਠੀਕ ਹੈ।
ਬਾਲੀ ਜੜੀ ਲਿਆਂਦੀ ਹੈ ਨਾ ਪੜ੍ਹੀ ਲਿਖੀ ਇਹਨੇ, ਆਪੇ ਦਿਖਾਊਗੀ ਤਿੰਨ ਚਤਾਰੇ ਇਹਨੂੰ।
ਬਾਬੂ, ਅੱਜ ਤੇ ਮੰਮੀ ਨੇ ਪੰਗਾ ਹੀ ਪਾ ਦਿੱਤਾ ਸੀ।
ਅੱਛਾ, ਕੀ ਹੋਇਆ?
ਪਤਾ ਨਹੀਂ ਕਿਹੜੀ ਆਂਟੀ ਆਈ ਸੀਗੀ ਤੇ ਮੰਮੀ ਮੈਨੂੰ ਕਹਿੰਦੇ ਚਾਹ ਬਣਾ।
ਕੀ ਕਹਿੰਦੇ?
ਦੱਸਿਆ ਨੀਗਾ ਕਿ ਮੈਨੂੰ ਚਾਹ ਬਣਾਉਣੀ ਨਹੀਂ ਆਉਂਦੀ, ਮੈਨੂੰ ਕੋਈ ਕੰਮ ਨਹੀਂ ਆਉਂਦਾ।
ਤੇ ਚਾਹ ਦੀ ਕਿੱਡੀ ਕੁ ਗੱਲ ਆ, ਚਾਹ YouTube ਤੋਂ ਦੇਖ ਕੇ ਬਣਾਉਣਾ ਸਿੱਖ ਲਈ।
ਯਾਰ, ਸ਼ੁਕਰ ਆ ਕਿ ਫਰਿੱਜ 'ਚ ਠੰਡਾ ਪਿਆ ਸੀਗਾ, ਮੈਂ ਕੋਲਡ ਡਰਿੰਕ ਚੱਕੀ ਤੇ ਉਹ ਪਾ ਦਿੱਤੀ, ਮੇਰੀ ਜਾਨ ਬਚ ਗਈ। ਨਹੀਂ ਤਾਂ ਉਹਨਾਂ ਕਹਿਣਾ ਚੰਗੀ ਨੂੰਹ ਨੂੰ ਤੇ ਚਾਹ ਵੀ ਨਹੀਂ ਬਣਾਉਣੀ ਆਉਂਦੀ।
ਚੱਲ ਵਧੀਆ।
ਤੇ ਤੁਸੀਂ ਦੱਸ ਦੇਣਾ ਸੀ ਨਾ ਕਿ ਉਹਨੂੰ ਕੋਈ ਕੰਮ ਨਹੀਂ ਆਉਂਦਾ ਹੈਗਾ, ਉਹ ਤਾਂ ਪੜ੍ਹੀ ਹੋਈ ਆ।
ਮੈਂ ਤਾਂ ਇਹੀ ਕਿਹਾ ਸੀ, ਮੈਂ ਕਿਹਾ ਕੁੜੀ ਬੜੀ ਪੜ੍ਹੀ ਲਿਖੀ ਆ ਭਾਈ। ਬੜੀ ਚਾਹ ਦੀ ਕਿੱਡੀ ਕੁ ਗੱਲ ਆ, ਚਾਹ ਤੂੰ YouTube ਤੋਂ ਬਣਾਉਣਾ ਸਿੱਖ ਲਈ।
ਹਾਂ, ਇਹ ਵੀ ਗੱਲ ਸਹੀ।